ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਤਾਂ ਲਓ ਵੀ ਮਿੱਤਰੋ, ਅੱਜ ਆਪਾਂ ਖੜੇ ਆ ਲੁਧਿਆਣੇ ਦੇ ਜ਼ੂ 'ਚ। ਦਿਖਾਈ ਇੱਕ ਮਿੰਟ। ਹਾਂ ਹਾਂ, ਲਓ ਵੀ ਬਾਈ, ਐਂਟਰੀ ਆਪਾਂ ਲੈ ਲਈ ਆ, ਠੀਕ ਹੈ ਜੀ। ਟਿਕਟਾਂ ਦਿਖਾਈ ਗੋਰੀ, ਮੇਰੇ ਕੋਲੇ ਕਿ ਤੇਰੇ ਕੋਲੇ?
ਲਓ ਜੀ, ਲਓ ਜੀ, ਟਿਕਟ ਆਪਣੀ ਜੇਬ ਚ।
ਦਿਖਾਈ ਦਿਖਾਈ। ਮੈਂ ਇਹ ਜਗ੍ਹਾ ਬਾਈ ਟਿਕਟਾਂ ਹੁੰਦੀਆਂ, ਠੀਕ ਆ, ਦੋ ਤੇ ਇਹ ਹੈਗੀ ਆ ਤੀਹ ਰੁਪਏ ਦੀ ਇੱਕ ਪਰ ਪਰਸਨ, ਠੀਕ ਆ। ਦਸ ਰੁਪਏ ਹੈਗੇ ਆ ਕਿਰਾਇਆ ਉਹ ਪਾਰਕਿੰਗ ਦਾ। ਹੋ ਗਿਆ।
ਤੇਂਦੂਆ ਓਏ ਆਹੋ ਵੇ।
ਇੱਧਰ ਦੇਖੋ ਬਈ, ਇੱਧਰ ਇਹ ਗਿੱਦੜ, ਬਘਿਆੜ, ਤੇਂਦੂਆ, leopard ਵੀ ਇੱਥੇ ਹੋਏ। ਚਲਾ ਚੱਲ ਗਏ। ਲਓ ਬਾਈ, ਜੈਕਲ ਦੇਖੋ ਇੱਧਰ, ਇਹ ਆ ਵੇ ਰਿਹਾ,
ਹਾਂ, ਕੀ ਕਰ ਰਹੇ ਸੀ? ਹਾਂ, ਮਿੰਟ ਪਹਿਲਾਂ ਫੋਨ ਆਉਂਦਾ, ਭਾਵੇਂ ਪੰਜ ਸੌ ਲੈ ਲੈਂਦੀ।
ਠੀਕ ਆ। ਆ ਗਿਆ,
ਕੀ ਹੋਇਆ? ਹਾਂ,
ਆ ਜਾਂਦਾ ਬਾਈ, ਇੰਨੇ ਕਿਰਕੇ ਚ ਭੱਜਾ ਹੀ ਫਿਰਦਾ ਬਸ। ਉਹਦੇ ਚਾਹੇ ਇਹਦਾ ਘਰ ਰਹਿਣ ਬਸੇਰਾ ਜਾਵੇ, ਐਂ ਬਣਾਇਆ ਹੋਇਆ, ਠੀਕ ਆ। ਇੱਥੇ ਸੈਰ ਕਰਦਾ, ਮੇਰੇ ਹਿਸਾਬ ਨਾਲ ਇੱਕ ਹੀ ਆ ਇਹ। ਚਲੋ ਗਾਂਹ ਚੱਲਦੇ ਆ।
ਇਹ ਕੀ ਬਗਿਆੜ ਕੀ ਲੂੰਬੜੀ ਹੈ?
ਨਹੀਂ ਨਹੀਂ, ਲੂੰਬੜੀ,
ਚਲਾ ਕੇ ਲੂੰਬੜੀ
ਅੰਗੂਰ ਖੱਟੇ ਮਿੱਠੇ ਹਨ, ਉਹ ਵਾਲੇ ਆ ਇਹ। ਲੈ ਤੇ ਨਾਲ ਬਾਈ ਅੱਜ ਗੋਰੀ ਆ ਆਪਣੇ, ਠੀਕ ਆ। ਜੰਗਲ 'ਚ ਬਾਈ ਵਿਊ ਬੜਾ ਗਾਡਰ ਆ ਇੱਧਰ ਯਾਰ।
ਕੈਮਰਾ
ਅੱਜ ਤਾਂ ਇਹ ਪਹਿਲੀ ਵਾਰ ਆਏ ਆ ਇੱਥੇ, ਤੇ ਹੁਣ ਤੁਹਾਨੂੰ ਬਸ ਇਹੋ ਜਿਹੇ ਵਿਊ ਮੈਂ ਦਿਖਾਇਆ ਕਰਨੇ। ਮੈਂ ਜਾਨਵਰ ਜੁਨਵਰ ਆਇਆ ਨਾ, ਮੈਂ ਕਹਿੰਦਾ ਪੂਰਾ ਤਕੜੇ ਬਲੌਗ ਬਣਾਇਆ ਕਰਾਂਗੇ ਹੁਣ।
ਤੇ ਬਾਕੀ ਐਨਕਾਂ ਪੂਰੀ ਵੀ ਆਊ।
ਹੁਣ ਘਰ ਵਾਲੇ ਬਲੌਗ ਘੱਟ ਬਣਾਇਆ ਕਰਾਂਗੇ, ਠੀਕ ਆ। ਇਹਦੇ 'ਚ ਦੇਖਦੇ ਆ ਕੀ ਆ ਇਹਦੇ 'ਚ ਬਾਈ। ਆਹ ਦੇਖੋ ਇਧਰ ਈਮੋ ਆ ਮੇਰੇ ਹਿਸਾਬ ਨਾਲ, ਬਾਕੀ ਪਤਾ ਨਹੀਂ ਹਨਾ, ਵੇਖ ਲੈਨੇ ਇਧਰ ਕਿਤੇ ਲਿਖੇ ਹੋਣੇ। ਲੈ ਦੇਖੋ ਇਧਰ ਕੀ ਚੀਜ਼ ਆ, ਲੈ ਆਹ ਬੈਠੇ ਆ, ਪਤਾ ਨਹੀਂ ਕੀ ਆ। ਤੇ ਪਰੇ ਉਹ ਇਹਨਾਂ ਦਾ ਖੁੱਡਾ ਜਾ, ਉਹਦੇ ਉੱਥੇ ਗੋਲੇ ਤੇ ਤੋਦੇ ਦਾਣੇ ਦਿਖਾਈ ਜਾਂਦੇ ਆ। ਆਹ ਇਹਨਾਂ ਦਾ ਪੌਂਡ ਬਣਾਇਆ ਵਾ ਛੋਟਾ ਜਿਹਾ ਨਹਾਉਣ ਲੈਣ ਲਈ ਉਹਦੇ, ਠੀਕ ਆ। ਆਹ ਲਿਖੀ ਬਈ ਇਹਦੀ ਜਾਣਕਾਰੀ ਸਾਰੀ ਕੀ ਆ ਇਹ। ਉਮਰ ਉੱਨੀ ਤੋਂ ਪੱਚੀ ਸਾਲ ਹੁੰਦੀ ਆ, ਲੰਬਾਈ ਨਰ ਦੀ ਇੱਕ ਸੌ ਉਨਤਾਲੀ ਮੀਟਰ ਸੈਂਟੀਮੀਟਰ ਸੱਚ, ਤੇ ਇੱਕ ਸੌ ਚੌਂਹਠ, ਅੱਛਾ ਇੱਕ ਸੌ ਉਨਤਾਲੀ ਤੋਂ ਇੱਕ ਸੌ ਚੌਂਹਠ ਹੁੰਦੀ ਆ, ਠੀਕ ਆ।
ਇੱਕ ਸੌ ਚੌਂਹਠ ਸੈਂਟੀਮੀਟਰ ਮੱਝ
ਮਾਦਾ ਦੀ ਇੱਕ ਸੌ ਤੀਹ ਤੋਂ ਇੱਕ ਸੌ ਸੱਠ ਸੈਂਟੀਮੀਟਰ ਹੁੰਦੀ ਆ। ਆਂਡੇ ਪੰਜ ਤੋਂ ਪੰਦਰਾਂ ਦਿੰਦੇ ਆ ਇਹ।
ਆਂਡੇ ਪੰਜ ਤੋਂ ਪੰਦਰਾਂ, ਬੱਚੇ ਕੱਢਣ ਦਾ
ਬੱਚੇ ਕੱਢਣ ਦਾ ਸਮਾਂ ਅੱਠ ਤੋਂ ਨੌ ਹਫ਼ਤੇ, ਤੇ ਖੁਰਾਕ ਫਲ ਸਬਜ਼ੀਆਂ ਤੇ ਉਬਲੇ ਆਂਡੇ ਹੈ, ਠੀਕ ਆ।
ਖੁਰਾਕ ਫਲ ਸਬਜ਼ੀ ਤੋਂ ਬੁਲਾਏ। ਕਿਆ ਬਾਤ ਹੈ।
ਇਹ ਆ, ਇਹ ਇਮੋ ਹੀ ਲੱਗਦਾ ਮੈਨੂੰ ਤਾਂ ਯਾਰ। ਉਹ ਦੇਖ ਲਓ, ਉਹ ਬੈਠੇ।
ਦੋ ਬੱਚੇ ਤੇਂਦੂਆ
ਆਹ ਦੇਖੋ ਬਈ ਇਧਰ ਹੁਣ ਤੇਂਦੂਆ ਤੇ ਕਾਲਾ ਰਿੱਛ ਤੇ ਆਹ ਕੀ ਆ, ਪੋਰਕੋਪਾਈਨ।
ਪੋਰਕੂਪਾਈਨ, ਪੋਰਕੂਪਾਈਨ।
ਹਾਂ ਲਓ ਵੀ ਅੱਜ ਤੁਹਾਨੂੰ ਬਾਈ ਤੇਂਦੂਆ ਦਿਖਾਉਂਦੇ ਆ, ਤੇ ਆਪਾਂ ਵੀ ਅੱਜ ਪਹਿਲੀ ਪਹਿਲੀ ਵਾਰ ਦੇਖਣਾ ਆਪਾਂ ਵੀ, ਮਜ਼ਾਕ ਦੀ ਗੱਲ ਨਹੀਂ, ਆਪਾਂ ਵੀ ਨਹੀਂ ਕਦੇ ਵੇਖਿਆ ਵੂਖਿਆ, ਮੈਂ ਤੁਹਾਨੂੰ ਕਹੀਏ।
ਇੱਕ ਨਹੀਂ, ਨਾਲੇ ਦੋ ਦੋ ਆ, ਨਾਲੇ ਇੱਕ ਨਹੀਂ ਦੋ ਦੋ, ਇੱਕ ਨਹੀਂ ਦੋ ਆ। ਦੋ ਦੋ ਤੇਂਦੂਆ ਤਾਂ ਨਹੀਂ ਜਲ ਜੀ ਕਾਲਾ ਪੈਸੇ ਦਾ ਪਾਸ
ਆਹ ਜਾਣਕਾਰੀ ਇਹਨਾਂ ਦੀ, ਤੇਂਦੂਆ leopard ਮਤਲਬ ਕਿ, ਠੀਕ ਆ। ਬੱਚਿਆਂ ਦੀ ਗਿਣਤੀ ਦੋ ਤੋਂ ਚਾਰ, ਖੁਰਾਕ ਮੱਝ ਦਾ ਮੀਟ ਪ੍ਰਤੀ ਦਿਨ। ਬੱਲੇ।
ਤਾਂ ਜਾਨਵਰ ਮੈਂ ਕਾਲਾ ਰੰਗ
ਲਓ ਬਾਈ, ਹੁਣ ਤੁਹਾਨੂੰ ਦਿਖਾਉਨੇ ਆ ਕਾਲਾ ਰਿੱਛ, ਠੀਕ ਆ। ਆਹ ਦੇਖ ਲਓ ਇਹਦੀ ਜਾਣਕਾਰੀ, ਤੇ ਇਹਦੇ ਚ ਕਿਸੇ ਇਹ ਚ ਕੁਛ ਨਹੀਂ ਲੱਗਦਾ ਹਨਾ। ਰਿੱਛਾਂ ਦੀ ਕੰਧ ਉੱਪਰ ਚਲਾ ਜਾ, ਉਧਰ ਚੱਲਦੇ ਉੱਥੇ। ਤੇ ਬਾਕੀ ਬਾਈ ਪੂਰਾ ਅੱਜ ਨਜ਼ਾਰੇ ਨਾਲ ਦੇਖ ਕੇ ਜਾਣਾ ਨੂੰ, ਜੇ ਟਾਈਗਰ ਸਫਾਰੀ ਸੂਰੀ ਹੋਈ, ਸਾਰਾ ਕੁਛ ਮਾਹੌਲ ਪੂਰਾ ਗਾਡਰ ਕਰਕੇ ਜਾਣਾ, ਸਾਰਾ ਦੇਖ ਕੇ ਆਉਣਾ। ਲਓ ਬਾਈ ਦੇਖੋ, ਇਹ ਉਹ ਆ ਜਿਹੜਾ ਦੇ ਇਹ ਹਾਂ, ਜਿਹੜਾ ਕੰਡੇ ਛੱਡ ਦਿੰਦਾ ਵਾ।
ਕੰਡੇ ਵਾਰ ਬਈ
ਆ ਗਿਆ ਆ ਗਿਆ ਆ ਗਿਆ। ਆ ਵੀ ਮਿੱਤਰਾ, ਕਿਆ ਹਾਲ ਹੈ? ਠੀਕ ਹੈ ਭਰਾ? ਸਾਡੇ ਸਾਡੇ ਨਾ ਛੱਡਦੀ ਕਿਤੇ ਕੰਡੇ ਜੇ।
ਕੰਡੇ ਦੇਖੋ ਗਾਇਸ, ਕਿੱਡੇ ਤਿੱਖੇ ਤਿੱਖੇ।
ਉਹ ਰਹੇ ਆ, ਵੇਖ ਲੈ ਹਨਾ, ਉਹ ਮਾਰ ਦਿੰਦਾ ਇਹ।
ਇਹ ਖਾਂਦੇ ਕੀ ਹੋਣਗੇ?
ਕੀ ਖਾਂਦੇ ਖੂੰਦੇ ਖਰਾਕ ਖਰੂਕ ਇਹਨਾਂ ਨਹੀਂ ਪਤਾ। ਦੇਖ ਕਿੰਨੀ ਆ ਗੋਰੀ ਯਾਰ ਹਨਾ।
ਇਹ ਰਹਿੰਦੇ ਕਾਹ ਚ ਇਹ ਯਾਰ?
ਲੈ ਦੇਖ ਤੂੰ ਹਨਾ ਕੀ ਚੀਜ਼ ਹੈ ਯਾਰ। ਅੱਜ ਬਾਈ ਆਪਾਂ ਤਾਂ ਫਸਟ ਟਾਈਮ ਆਹ ਐਕਸਪੀਰੀਅੰਸ ਕੀਤਾ ਜਾਨਵਰਾਂ ਦਾ ਇਹੋ ਜਿਹਾ ਦਾ।
ਵਾਈਟ ਬਲੈਕ ਕੌਣ ਖਾਂਦਾ?
ਦੇਖ ਲਓ, ਆਹ ਦੰਦ ਵੇਖ ਚਾਰ ਆ ਖਰਗੋਸ਼ ਵਰਗੇ।
ਦੰਦ ਵੇਖੋ ਖਰਗੋਸ਼ ਵਰਗੇ।
ਲੈ ਆਹਾ ਉਹ ਜਿਹੜੇ ਕੰਡੇ ਛੱਡ ਦਿੰਦਾ ਹੁੰਦਾ ਇਹ। ਬਾਕੀ ਹੋ ਰਹੇ ਆ ਤਿੰਨ ਆ, ਤਿੰਨ ਕਿ ਚਾਰ ਆ? ਹਾਂ ਚਾਰ ਆ ਟੋਟਲ।
ਹਾਂ, ਉਹ ਕਿਵੇਂ ਲੱਗ ਕੇ ਬੈਠੇ।
ਆ ਵੀ ਇਹਨਾਂ ਕੋਲੇ ਚੱਲ ਗਿਆ ਓਏ, ਚਾਰ ਹੋ ਗਏ।
ਇਹ ਛੋਟਾ ਵਾ ਹਨਾ।
ਹਾਂ ਓਏ ਓਏ ਓਏ, ਲੜੋ ਨਾ ਮੁੰਡਿਓ।
ਦੇਖੋ ਕੰਡੇ ਮਾਰਦੇ, ਉਹ ਕੰਡੇ ਵੀ ਖੜੇ ਹੋ ਗਏ ਉਹਦੇ।
ਹੋਰ ਬਈ ਹਾਂ ਆ ਬਈ ਇਹਨਾਂ ਦੇ ਨਾ ਉਹ ਥੱਲੇ ਨਹੀਂ ਵੜਦੇ ਗੁਰੀ ਹਨਾ ਲੱਗਦਾ।
ਇਹ ਖੁਸ਼ੀ ਉਹ ਘਰ ਦੇ ਸਾਹਮਣੇ।
ਆਹ ਉਹਦੇ ਹਾਂ ਇਹ ਉਹ ਵੀ ਹੈਗੇ ਆ।
ਨਹੀਂ ਨਹੀਂ, ਘਰ ਆ ਉਹਦੇ ਸਾਹਮਣੇ, ਥੱਲੇ ਨਹੀਂ ਵੜ, ਥੱਲੇ ਨਹੀਂ ਵੜਦੇ।
ਆ ਵੀ ਜਿਵੇਂ ਨਜ਼ਾਰੇ ਲੈਣ ਲਈ ਹਾਂ ਇਹਨਾਂ ਦੇ ਵੜ ਜਾਂਦੇ ਇਹਦੇ ਚ। ਲਓ ਜੀ ਆਹ ਰਹੀਆਂ ਬੱਤਖਾਂ, ਠੀਕ ਆ, ਵਾਹਵਾ ਹੀ ਆ ਤਦਾਦ ਚ ਆਏ। ਆਹ ਦੇਖੋ ਇਧਰ ਕਿੰਨੀਆਂ ਹੀ ਆ।
ਕੋਈ ਇੱਕ ਨਹੀਂ, ਕੋਈ ਅੱਧੀ ਨਹੀਂ।
ਲੈ
ਬਹੁਤ ਘੈਂਟ ਆ।
ਲੈ
ਤੇ ਤੋਤੇ ਵੀ ਦਿਖਾ ਦੇ ਯਾਰ ਹੁਣ, ਤੋਤੇ ਵੀ ਦਿਖਾ ਦੇ।
ਆ ਰਿਹਾ ਇਹਨਾਂ ਦਾ ਪੌਂਡ ਬਣਾਇਆ ਹੋਇਆ ਬਹੁਤ ਵੱਡਾ ਬਾਈ। ਕਿਸੇ ਤੋਤੇ ਕਿੱਥੇ ਆ?
ਆਹ ਰੇ, ਆਹ ਰੇ ਤੋਤੇ ਸਾਹਮਣੇ ਬਈ, ਚਾਰ ਪੰਜ ਆ, ਕੋਈ ਇੱਕ ਨਹੀਂ, ਕੋਈ ਅੱਧਾ ਨਹੀਂ।
ਉੱਡੇ ਫਿਰਦੇ। ਅੱਛਾ ਆ ਬੈਠੇ ਸਾਹਮਣੇ ਦੂਜੇ ਹੀ ਹੈ ਤਾਂ ਬਾਈ। ਨੇਚਰ ਜਾ ਕੇ ਇੰਨਾ ਵਧੀਆ ਲੱਗਦਾ, ਸਕੂਨ ਬਹੁਤ ਮਿਲਦਾ ਇਹੋ ਜਿਹੀ ਜਗ੍ਹਾ ਤੇ ਆ ਕੇ। ਆਹ ਦੇਖ ਲਓ ਇੱਧਰ ਪੌਂਡ ਵੀ ਕਾਫੀ ਵੱਡਾ ਬਣਾਇਆ ਇਹਨਾਂ ਦਾ।
ਹੂੰ,
ਚੱਲ ਉਧਰ ਨੇੜੇ ਚੱਲ ਗਏ। ਆਹ ਵੇਖ ਲਓ ਬਾਈ, ਆਹ ਇਹਨਾਂ ਦੀ ਕੋਠੜੀ ਜੀ ਬਣਾਈ ਵੀ, ਤੇ ਉਹ ਵੀ ਆਂਡੇ ਧਰੇ ਵੀ ਉਹਨਾਂ ਨੇ ਅੰਦਰ ਅੰਦਰ ਉਹ ਉੱਥੇ ਇਹ ਉਹ ਉਹਦੇ।
ਆਵੇ ਆਵੇ ਰੇ ਦਿਖਾ ਦੇ।
ਠੀਕ ਆ ਜੀ, ਬਾਕੀ ਆਹ ਨਹਾਈ ਜਾਂਦੀ ਹੈ। ਚਲੋ ਨਹਾ ਲੈਣ ਦਿਓ।
ਗਰਮੀ
ਚਲੋ ਆਪਾਂ ਹੋਰ ਚੱਲਦੇ ਕਿਤੇ ਹਿਰਨ ਹੁਰਨ ਦੇਖਣ ਚੱਲਦੇ ਆਂ, deer. ਆ ਦੇ ਆਹ ਬਣ ਗਈ ਗੱਲ, ਬਣ ਗਈ, ਨੇੜੇ ਹੀ ਆ, ਨੇੜੇ ਹੀ ਆ, ਨੇੜੇ ਹੀ ਆ।
ਹੋ ਰਿਹਾ ਸਾਹਮਣੇ ਆ, ਸਾਹਮਣੇ ਆ, ਸਾਹਮਣੇ
ਦੇ ਆ ਦੇ ਆ ਦੇ। ਲਓ ਜੀ ਬਾਈ, ਹਿਰਨ ਵੀ ਆਪਾਂ ਨੂੰ ਦਿਖ ਗਏ ਆ, ਦੂਰ ਬਾਹਲੀ ਆ ਬਾਹਰ ਇੱਥੋਂ ਹੋ ਰਹੇ ਆ। ਤੇ ਇਹਨਾਂ ਦਾ ਰਹਿਣ ਬਸੇਰਾ ਆ ਰਿਹਾ, ਠੀਕ ਆ, ਇਹਦੇ ਚ ਰਹਿੰਦੇ ਆ ਇਹ। ਤੇ ਜਗ੍ਹਾ ਇਹਨਾਂ ਨੂੰ ਬਹੁਤ ਖੁੱਲੀ ਮਿਲੀ ਵੀ ਆ। ਆਹ ਦੇਖ ਲਓ ਇੱਧਰ ਬਈ, leopard ਨਾ ਤੁਹਾਨੂੰ ਵਧੀਆ ਦਿਖਾਉਣਾ ਸੀਗਾ, ਉਹ ਚ ਨਾ ਥੋੜਾ ਜਿਹਾ ਗੈਪ ਜ਼ਿਆਦਾ ਪਾਇਆ ਹੋਇਆ ਆਪਣਾ, ਜਿਵੇਂ ਆਹ ਵਾਲਾ ਵਾ। ਇੱਥੋਂ ਦੇਖ ਲਓ ਆਹ ਪੈਪ ਜਿਹਾ ਕਿੰਨੀ ਦੂਰ ਆ। ਵੀ ਤੁਹਾਨੂੰ ਹੁਣ ਤਾਂ ਨੇੜੇ ਕਰਕੇ ਦਿਖਾਤਾ ਵੀ ਇੱਥੋਂ ਦੀ ਥੋੜੀ ਜਗ੍ਹਾ ਸੀਗੀ। ਠੀਕ ਆ, ਆਹ ਆ ਗਈ, ਆ ਵੀ ਆ ਗਈ, ਮੁੜ ਗਈ ਮਗਰੀ ਲੱਗਦਾ, ਉਹ ਜਾਂਦੀ ਆ, ਭੱਜ ਗਈ ਲੈ। ਉਹਦੇ ਸਿੰਗ ਦੇਖੋ ਇੱਧਰ ਕਿੰਨੇ ਗਾਡਰ ਆ, ਉਹ ਜਿਹੜਾ ਤੁਰਿਆ ਜਾਂਦਾ ਉਹਦੇ, ਉਹ ਜਾਈ ਜਾਂਦੇ। ਠੀਕ ਆ ਜੀ, ਬਾਕੀ ਜਿੰਨਾ ਕੁ ਤੁਹਾਨੂੰ ਬਾਈ ਕਲੈਰਿਟੀ 'ਚ ਦਿਖਾ ਸਕਦੇ ਆ ਦਿਖਾਉਨੇ ਆ ਆਪਾਂ, ਠੀਕ ਆ। ਉਹਦੇ ਭੱਜ ਕੇ ਭੱਜ ਕੇ ਭੱਜ ਕੇ ਉਹਦੇ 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 ਹਾਂ ਆ ਗਿਆ ਆ ਗਿਆ, ਭੱਜ ਕੇ ਇੱਧਰ ਦੀ। ਉਹ ਦੂਜੇ ਨੇ ਭਜਾਇਆ ਉਹਨੇ, ਕਾਲੇ ਨੇ, ਵੱਡੇ ਹਰੇ ਨੇ, ਉਹਨੇ ਭਜਾਇਆ।
ਨਾਈਸ,
ਲਓ ਬਈ ਆ ਰਹੀ ਇਹਨਾਂ ਦੀ ਜਾਣਕਾਰੀ, ਠੀਕ ਹੈ ਜੀ, ਤੇ ਪੜ੍ਹ ਲਿਓ ਤੁਸੀਂ।
ਸੋਹਣੇ ਸੋਹਣੇ ਬਈ,
ਆਹ ਦੇਖੋ ਇੱਧਰ ਬਾਈ, ਇਹ ਹੈਗੇ ਮੇਰੇ ਹਿਸਾਬ ਨਾਲ ਬਾਰਕਿੰਗ deer, ਬਾਕੀ ਤੁਸੀਂ ਦੱਸ ਦਿਓ ਉਹਨਾਂ ਦੇ ਬੱਚੇ ਹੀ ਆ ਵੱਡੇ ਵੀ। ਉਹ ਦੇਖੋ ਉੱਧਰ, ਉਹ ਦਿਖਾਉਣਾ ਤੁਹਾਨੂੰ ਮੈਂ ਚੱਲ ਕੇ। ਆਹ ਦੇਖੋ ਇੱਧਰ ਕਿਊਟ ਜਿਹਾ ਕਿੰਨਾ ਦੇ ਸਿੰਗ ਵੀ ਇਹਦੇ ਨਿੱਕੇ ਨਿੱਕੇ।
ਤਿੱਖੇ ਤਿੱਖੇ ਆ।
ਲੈ ਦੇਖੋ ਇਧਰ ਨਿੱਕਾ ਜਿਹਾ ਇੱਕ ਹੋਰ ਆ ਸਾਹਮਣੇ ਖਾਈ ਜਾਂਦਾ, ਉਹ ਇੱਕ ਉਹ ਫਿਰਦਾ ਤੇ ਇੱਕ ਆ ਰਿਹਾ, ਚਾਰ ਹੈ ਟੋਟਲ।
ਐਨੀਮਲ ਬਾਈ।
ਤੇ ਆਹ ਰਿਹਾ ਇਹਨਾਂ ਦਾ ਖੁੱਡਾ ਜਿਹਾ, ਚਾਰ ਹੀ ਆ ਮੇਰੇ ਹਿਸਾਬ ਨਾਲ, ਅੰਦਰ ਤਾਂ ਕੋਈ ਹੈ ਨਹੀਂਗਾ, ਦਿਖਦਾ ਤਾਂ ਹੈ ਨਹੀਂ। ਠੀਕ ਆ ਜੀ। ਇੱਕ ਹੀ ਖੜਾ ਵੀ ਥੋੜਾ ਪੈਪ ਦੇ ਨਾਲ ਹੈ ਨਾ, ਤਾਂ ਕਰਕੇ ਨਾ ਕਲੀਅਰ ਹੁੰਦਾ ਨਹੀਂ ਲੈ। ਬਾਕੀ ਜਿੰਨਾ ਕੁ ਤੁਹਾਨੂੰ ਦਿਖਾ ਸਕਦੇ ਦਿਖਾਤਾ ਆਪਾਂ। ਘੁੰਮ ਜਾ ਘੁੰਮ ਜਾ ਘੁੰਮ ਜਾ ਕਾਕੇ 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 ਫੋਟੋਗ੍ਰਾਫ ਆ ਗਿਆ ਬਾਈ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਖੜ ਗਿਆ ਇੱਕ ਥਾਂ।
ਉਹ ਦਰਖਤ ਹੀ
ਵਿਊ ਚੈੱਕ ਕਰੋ ਬਾਈ ਆਪਣੇ ਪਿੱਛੇ ਜਾਨਵਰਾਂ ਦਾ, ਠੀਕ ਆ। ਇਦੂ ਬਾਅਦ ਤੁਹਾਨੂੰ ਹੋਰ ਵੀ ਦਿਖਾਉਣਾ ਮੈਂ, ਵੱਡੇ ਆ ਉੱਥੇ, ਉੱਥੇ ਚੱਲਦੇ ਆ। ਲਓ ਬਾਈ ਦੇਖੋ ਫਿਰ ਸਿੰਗ ਦੇਖੋ ਇਧਰ ਕਿੱਡੇ ਖਤਰਨਾਕ ਆ ਇਹਨਾਂ ਦੇ। ਲੈ ਜ਼ੂਮ ਕਰ, ਐ ਨਹੀਂ ਹੋਣੀ, ਕਰਦੇ ਚੱਲ ਕਰਦੇ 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 ਉਹ ਹਰੇ ਕਰਦੇ।
ਦੇਖੋ ਗਾਇਸ, ਆਹ ਵੇਖੋ, ਆਹ ਦੇਖੋ ਜੀ,
ਹਾਂ ਪੂਰੀ ਪੂਰੀ ਫੋਨ ਤਾਂ ਚੱਕ ਮਾੜਾ ਜਿਹਾ, ਤਾਂ ਚੱਕ। ਬਾਈ ਇਹਨਾਂ ਦੇ ਨਾ ਬੱਚੇ ਬੁੱਚੇ ਵੀ ਹੈਗੇ, ਉਹ ਉਹਦੇ ਅੰਦਰ ਅੰਦਰ ਬੈਠੇ ਆ, ਮੇਲ ਫੀਮੇਲ ਉਹ ਉਹਦੇ ਆ ਨਾ। ਮੇਲ ਆ ਜਿਹਦੇ ਤੇ ਸਿੰਗ ਜੇ ਆ ਬਾਹਲੇ, ਦੂਜੀ ਫੀਮੇਲ ਆ, ਰੋਡੇ ਜੇ ਸਿਰ ਤੋਂ ਟਕਲੇ ਜਿਹੜੇ, ਉਹ ਫੀਮੇਲ ਆ। ਲਓ ਜੀ ਬਾਈ ਨੇਚਰ ਜਾ ਕੇ ਨਾ ਉਹ ਕਿਆ ਗੱਲ ਆ ਕਿਆ, ਤੁਸੀਂ ਵੀ ਦੇਖੋ ਵਿਜ਼ਿਟ ਕਰੋ। ਇਹ ਹੈਗਾ ਲੁਧਿਆਣੇ ਦੇ ਵਿੱਚ ਹੀ ਆ ਬਾਈ, ਠੀਕ ਹੈ, ਕੋਈ ਬਾਹਲਾ ਦੂਰ ਨਹੀਂਗਾ। ਲਓ ਜੀ ਹੁਣ ਤੁਹਾਨੂੰ pheasant ਤੇ ਚਕੋਰ ਦਿਖਾਉਨੇ ਆ, ਇੱਧਰ ਆ ਇਹ, ਠੀਕ ਹੈ ਜੀ। ਲਓ ਜੀ dove ਦੇਖੋ, dove ਲੈ ਗੁਰੀ ਦਿਖਾਈ ਯਾਰ, ਫੀਤਾ ਹੀ ਖੁੱਲ ਗਿਆ ਮੇਰਾ ਤਾਂ।
ਕੀ ਬਾਤ ਹੈ।
ਚਿੱਟੇ ਚਿੱਟੇ dove ਲੈ, ਐਂ ਲੱਗਦਾ ਕਬੂਤਰ ਹੁੰਦੇ ਆ।
ਲਓ ਵੀ ਮਿੱਤਰੋ, ਆਹ dove ਮਤਲਬ ਘੁੱਗੀ ਹੈ,
ਇੱਕ ਡਾਇਮੰਡ dove ਹੁੰਦੀ ਹੈ ਇਹ, ਪਰ ਵਾਈਟ
ਡਾਇਮੰਡ ਵੀ ਹੁੰਦੀ ਹੁੰਦੀ ਪਰ ਵਾਈਟ ਮੈਨੂੰ ਇੰਨੀ ਪਤਾ ਨਹੀਂ। ਤੇ ਬਾਕੀ ਦੇਖੋ ਤੁਸੀਂ ਕਿੰਨਾ ਘੈਂਟ ਆ।
ਕਿਵੇਂ ਜਿਵੇਂ ਕਬੂਤਰਾਂ ਦੇ ਬੱਚੇ ਜਿਹੇ ਹੁੰਦੇ ਆ ਨਿੱਕੇ ਨਿੱਕੇ ਲੈ।
ਆਹ ਵੇਖੋ, ਇਹ ਆਹ ਚੈੱਕ ਕਰ ਜਿਵੇਂ ਕਬੂਤਰ ਆ ਗਈ ਹੈ ਨਾ, ਦੇਖੋ ਥੱਲੇ ਕਿੰਨੇ ਸਾਰੇ ਮਤਲਬ ਵੀ ਤਾਂ ਦੇਖੋ।
ਹਾਂ ਤਾਂ ਬਣਾਇਆ ਦੇਖ ਤੂੰ ਕਿੰਨਾ ਇਹਨਾਂ ਦਾ।
ਤੇ ਆਹ ਘਰ ਚੈੱਕ ਕਰੋ ਤੁਸੀਂ, ਆਹ ਵੇਖੋ ਘਰ ਚੈੱਕ ਕਰੋ, ਸਾਹਮਣੇ ਦੇਖੋ। ਐਂ ਜਮਾਂ ਮੈਂ ਕਹਿੰਦਾ ਸਿਰਾ ਗੱਲਬਾਤ ਆ। ਬਾਕੀ ਗਾਹ ਵੀ ਦਿਖਾਉਂਦੇ ਆਹ ਮੌਤ ਆ ਗਈ।
ਨਹੀਂ ਨਹੀਂ ਚਕੋਰ ਨਹੀਂ ਆ ਰਿਹਾ ਬਾਈ, pheasant ਇਹ ਆ, ਤੇ ਉਹ ਰੰਗੀਲੇ ਜਿਹੇ ਹੋਰ ਵੀ ਆ, ਇਹ ਉਹ ਬੈਠਾ ਆ ਬੈਠੇ ਆ ਆ ਬਾਈ ਤੋਤੇ ਆ ਗਏ, ਪੈਰਟ ਜਿਹਨੂੰ ਆਪਾਂ ਲਾਲ ਮੋਢੇ ਵਾਲੇ ਵੀ ਆ ਦੇ, ਉਹ ਤਾਂ ਬੈਠਾ ਓਏ, ਉਹ ਬੈਠਾ ਆ ਵੀ ਬੈਠਾ, ਆਹ ਦੇ ਬੋਲੀ ਜਾਂਦੇ, ਆਹ ਦੇ ਬੈਠੇ ਦੋ ਤਿੰਨ, ਇੱਕ ਆ ਥੱਲੇ ਬੈਠਾ।
ਤਿੰਨ ਚਾਰ ਪੰਜ
ਆ ਰਿਹਾ ਇੱਧਰ ਬਜੀਸ ਆ ਗਏ, ਇਹਦੇ 'ਚ ਵੀ ਆ।
ਕਿੰਨਾ ਰਿਸਕ ਲੈ ਕੇ ਪਾਉਂਦੇ ਹੁੰਦੇ ਨਾ ਕਿੱਦਾਂ ਦਾ, ਕਿੰਨਾ ਰਿਸਕ ਲੈ ਕੇ ਜਾਣਾ ਪੈਂਦਾ।
ਅੱਛਾ, ਇਹਨਾਂ ਦਾ ਹੀ ਆ ਇਹ। ਵਿੱਚ ਹੀ ਕਾਕਟੇਲ ਛੱਡੇ ਵੇ ਹੋਵੇ ਥੋੜੇ ਜਿਹੇ, ਉਹ ਬੈਠੇ ਤਾਂ। ਔਰ ਇਹ ਕਾਕਟੇਲ ਤੇ ਥੱਲੇ ਆ ਬਜੀਸ, ਜਿਹਨੂੰ ਆਪਾਂ ਹੈ ਆਸਟ੍ਰੇਲੀਅਨ ਪੈਰਟ ਵੀ ਕਹਿ ਦਿੰਦੇ ਇਹਨਾਂ ਨੂੰ ਆਪਾਂ।
ਇਹ ਕੀ ਖਾਈ ਜਾਂਦੇ? ਗੁੱਲੀ ਡੰਡਾ ਕੀ ਖਾਈ ਜਾਂਦੇ? ਦੇਖੋ ਮਿੱਤਰੋ,
ਇੱਕ ਤਾਂ ਜਾਲੀ ਜਿਹੀ ਤੇ ਕਰਕੇ ਬਈ ਕੈਮਰਾ ਟਿਕਾਉਣਾ ਪੈਂਦਾ, ਊਂ ਨਹੀਂ ਪਤਾ ਲੱਗਦਾ, ਨਹੀਂ ਫਿਰ ਬਲਰ ਜੀ ਹੋ ਜਾਂਦੀ, ਫਿਰ ਤੁਹਾਨੂੰ ਵੀ ਨਹੀਂ ਨਜ਼ਾਰਾ ਆਉਣਾ ਦੇਖਣ ਦਾ ਵੀਡੀਓ।
ਸ਼ੇਰ ਵੀ ਕੱਟ ਗਏ ਉਹਦਾ ਜੀ।
ਬਈ ਆਹ ਦੇਖੋ ਪਿੱਲਰਾਂ ਦੀ ਜਗ੍ਹਾ ਜੀ ਬਣਾਈ ਹੋਈ ਇੱਧਰ ਕਿੰਨੀ ਵਧੀਆ ਵਿੱਚ ਹੀ।
ਕਿਆ ਬਾਤ ਆ,
ਇਹ ਕਿਆ ਹੈ ਬਈ?
ਇੱਕੋ ਇੱਕ ਹੀ ਆ। ਇਹ ਤਾਂ ਬੈਠੇ ਹੋਏ
ਆ ਰਹੇ ਆ ਕਿੱਥੇ? ਅੱਛਾ ਆਹੋ, ਇਹ ਕੀ ਐ?
ਉਹ ਸਾਹਮਣੇ ਆ।
ਮੁਰਗੀਆਂ ਹੁੰਦੀਆਂ ਸੋਨਾਲੀ। ਅੱਛਾ ਹੈ ਮੁਰਗੀ ਆ, ਮੁਰਗੀ ਆ, ਉਹ ਮੁਰਗੀ ਆ ਭਰਾਵਾ, ਮੁਰਗੇ, ਬਾਹਰਲੀ ਮੁਰਗੀ ਬਾਈ। ਆ ਰਹੇ ਇਹਨਾਂ ਦੇ ਕੁੱਕੜ ਮੇਲ, ਉਹ ਫਿਰਦੀ ਇੱਕ ਕੁਕੜੀ ਜੀ, ਉਹ ਦੇ ਸਾਹਮਣੇ ਰਾਸ਼ਨ ਇਹਨਾਂ ਨੂੰ ਪਾਇਆ, ਉਹ ਫਿਰਦੀ ਆ। ਇੱਕ ਇੱਥੇ ਤਾਂ ਬੈਠੇ ਡੰਡਿਆਂ ਦੇ, ਆਹ ਦੇਖ, ਆਹਾ ਇੱਕ ਉਹ ਪਰੇ ਬੈਠੀ, ਪਤਾ ਨਹੀਂ ਇਹ ਕੀ ਵੈਰਾਈਟੀ ਆ। ਆ ਜਾ
ਮੇਰਾ ਤਾਂ ਖਤਮ ਹੋਈ ਤਾਂ ਹੁਣ
ਕੀ ਨਹੀਂ ਉਹ ਬਾਗ ਦਾ ਪੁੱਛਣਾ ਵੀ ਜੇ ਉਹ ਕੀ ਕਹਿੰਦੇ ਉਹਨੂੰ
ਵਾਪਸ ਜਾ ਕੇ ਪੁੱਛਣਾ ਪੈਣਾ।
ਹੈ।
ਉਹ ਵਿਲੇ ਕੀਤਾ ਇਹ ਕੀਤਾ ਫਰੀ
ਓਏ ਉਹ ਹੈਗੇ ਹੈਗੇ ਹੋ ਰਹੇ ਆ।
ਦੋ ਚੌਥਾ ਹਾਂਜੀ ਗੱਲ
ਆਹ ਪਤਾ ਨਹੀਂ ਕੀ ਚੀਜ਼ ਆ, ਉਹ ਰਹੇ ਆ, ਇਹ ਉਹ ਬੈਠੇ ਆ।
ਆ ਪਾਵੇ ਓਏ, ਇਹ ਉਧਰਲੇ ਏਰੀਏ ਚ ਹੋਊਗਾ ਪੱਕਾ।
ਆਹ ਦੇਖੋ ਇੱਧਰ, ਪਤਾ ਨਹੀਂ ਕੀ ਚੀਜ਼ ਆ। ਹਾਂ
ਆ ਵੀ ਉਧਰਲੇ ਏਰੀਏ ਚ ਹੋ ਗਈ ਸ਼ੇਰ ਸ਼ੁਰੂ ਵਗੈਰਾ ਆ।
ਕਿੱਥੇ?
ਬਾਕੀ ਪਤਾ ਨਹੀਂ ਦੱਸਿਆ
ਇੱਧਰ ਚੱਲ ਚੱਲ ਕੇ ਵੇਖ ਲੈਨੇ, ਪੁੱਛ ਲੈਨੇ ਆਪਾਂ ਕਿੱਥੇ ਕਿ।
ਹਾਂ,
ਆਹ ਦੇਖੋ ਇੱਧਰ ਬਾਈ pheasant ਕਿੰਨਾ ਸੋਹਣਾ, ਦੇਖੋ ਇੱਧਰ ਲੈ ਆ ਰਿਹਾ।
ਡਿਜ਼ਾਈਨ ਦੇਖੋ ਕਿੱਦਾਂ ਘੈਂਟ ਹੈ।
ਡਾਇਮੰਡਾਂ ਵੀ ਵਿੱਚ ਹੀ ਉੱਡੀਆਂ ਫਿਰਦੀਆਂ, ਉਧਰੋਂ ਆ ਗਈਆਂ ਲੱਗਦਾ ਹਨਾ।
ਹਾਂ,
ਹਾਂ ਉਧਰ ਹੀ ਆ ਗਈਆਂ
ਆ ਦੇਖੋ ਕਿੱਡੀ ਘੈਂਟ ਆ।
ਬਾਈ। ਇੱਧਰ ਆ ਟਾਈਗਰ ਸਫਾਰੀ ਅੰਦਰ ਜਾਣ ਦਾ ਸਮਾਂ ਦੇ ਟਾਈਮਿੰਗ ਨੌ ਤੋਂ ਪੰਜ
ਮੈਂ ਸ਼ੇਰ ਦੇ ਅੰਦਰ ਸਿੱਧਾ ਕੀ ਨਿਕਲ,
ਹੈ। ਕਿਵੇਂ ਬਾਈ?
ਮੈਂ ਕਿਹਾ ਸ਼ੇਰ ਦੇ ਅੰਦਰ ਦੇਖ ਕੇ ਡਰ ਲੱਗਦਾ।
ਦੋ ਤਿੰਨ ਅਸੀਂ ਨਾ ਬਾਈ ਕੰਟੀਨ ਵਾਲੇ ਤੋਂ ਪਤਾ ਕੀਤਾ ਵਾ, ਦੋ ਤਿੰਨ ਮਹੀਨਿਆਂ ਲਈ ਬੰਦ ਆ ਟਾਈਗਰ ਸਫਾਰੀ, ਠੀਕ ਆ।
ਹੂੰ
ਹੈ ਇੱਥੋਂ ਹੀ ਆ, ਆ ਰਿਹਾ ਸਾਰਾ ਹਿਸਾਬ ਕਿਤਾਬ ਜਿਹਾ। ਪੰਜਾਹ ਰੁਪਏ ਟਿਕਟ ਆ ਖਣੀ।
ਤਿੰਨ ਸਾਲ ਜਾਂ ਉਸ ਤੋਂ ਉੱਪਰ,
ਹਾਂ ਉਹ ਆ ਟਾਈਗਰ, ਹਾਂ
ਯਾਨੀ ਕਹਿੰਦਾ ਮਤਲਬ ਜਿਹੜਾ ਦੋ ਢਾਈ ਸਾਲ ਦਾ ਬੱਚਾ ਉਹ ਜਾ ਸਕਦਾ ਦੇ ਘਰ ਦੇ ਨਾਲ ਬਿਨਾਂ ਫਰੀ, ਮਤਲਬ ਜਿਹੜਾ ਤਿੰਨ ਸਾਲ ਤੋਂ ਉੱਪਰ ਆ ਉਹਦੀ ਲੱਗ ਸਕਦੀ ਟਿਕਟ ਪੰਜਾਹ ਰੁਪਏ।
ਯੈਸ ਯੈਸ। ਓਏ ਭਲਾ ਉਹ ਹੂੰ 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 ਜਿਹੜੀ ਤਾਂ ਆਪਾਂ ਜਾ ਸਕਦੇ ਆ, ਆਪਾਂ ਤਾਂ ਕਈ ਸਾਲਾਂ ਦੇ ਆ ਬਾਈ।
ਯੈਸ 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 ਗਾਇਸ, ਦੇਖੋ
ਯਾਰ ਆਹ ਥੋੜਾ ਜਿਹਾ ਕੰਮ ਸਾਡੇ ਲਈ ਮਾੜਾ ਹੋ ਗਿਆ, ਆਹ ਨਹੀਂ ਬੰਗਾਲ ਟਾਈਗਰ, ਆਹ ਨਹੀਂ ਦੇਖਿਆ ਗਿਆ ਬਸ। ਚੱਲ ਕੋਈ ਨੀ, ਦੋ ਤਿੰਨ ਮਹੀਨੇ ਲਈ ਬੰਦ ਆ, ਜੋ ਚੱਲ ਪਿਓ ਉਦੋਂ ਸਹੀ।
ਇੱਕ ਮਿੱਤਰੋ ਗੱਲ ਸਮਝ,
ਠੀਕ ਆ ਬਾਈ, ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਯੂਸ ਵੀਡੀਓ ਕਿੱਦਾਂ ਲੱਗੀ। ਤੇ ਉਹ ਸ਼ੇਰ ਦਾ ਆਪਾਂ ਪੁੱਛ ਲਿਆ, ਉਹ ਇੱਥੇ ਹੈ ਨਹੀਂਗਾ ਬਾਈ। ਠੀਕ ਆ, ਉਹ ਗਰਮੀਆਂ 'ਚ ਕਹਿੰਦੇ ਲੈ ਕੇ ਆਉਣਗੇ, ਉਹ ਹੈ ਹੀ ਨਹੀਂਗਾ ਇੱਥੇ ਕੁੱਲ ਮਿਲਾ ਕੇ, ਕਿਉਂਕਿ ਮੁੰਡਾ ਜਿਹਾ ਇੱਕ ਨਿਕਲਿਆ ਯਾਰ, ਮਸਾਂ ਚੌਦਾਂ ਕੁ ਸਾਲਾਂ ਦਾ ਹੋਊਗਾ, ਉਹ ਬਾਹਰ ਆਇਆ ਉਹਦੇ ਉਧਰੋਂ ਹੀ ਜਿਹਦੇ ਟਾਈਗਰ ਸਫਾਰੀ ਲਈ ਲੈ ਕੇ ਜਾਂਦੇ। ਠੀਕ ਆ, ਐਂ ਕੌਣ ਤੁਰਿਆ ਫਿਰੂਗਾ? ਠੀਕ ਆ, ਚਲੋ ਠੀਕ ਆ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਨਵੀਂ ਵੀਡੀਓ 'ਚ, ਨਵੇਂ ਬਲੌਗ 'ਚ। ਤੇ ਹੁਣ ਤੁਹਾਨੂੰ ਫੇਰ ਕਿਤੇ ਜੂ ਹੀ ਦਿਖਾਵਾਂਗੇ ਪੰਜਾਬ ਦੇ ਵਿੱਚ ਹੀ, ਇੱਕ ਛੋਟਾ ਜਿਹਾ ਮਿੰਨੀ ਜੂ ਆ ਜਿਹਨੂੰ ਆਪਾਂ ਕਹਿ ਦਿੰਦੇ ਆ, ਬਹੁਤ ਜਾਨਵਰ ਉੱਥੇ ਵੀ, ਉੱਥੇ ਚੱਲਾਂਗੇ ਹੁਣ ਆਪਾਂ ਜਲਦੀ ਤੋਂ ਜਲਦੀ। ਕਿੰਨੀ ਕੁ ਜਲਦੀ ਗੋਰੀ ਲੈ ਚੱਲ ਗਏ ਯਾਰ?
ਵੱਧ ਤੋਂ ਵੱਧ ਬਾਹਰ ਟਾਈਮ ਨਹੀਂ ਪਾਉਂਦੇ, ਵੱਧ ਤੋਂ ਵੱਧ ਦਸ ਕੁ ਦਿਨ, ਦਸ ਦਿਨ।
ਦਸਾਂ ਦਿਨਾਂ ਦੇ ਅੰਦਰ ਅੰਦਰ ਉਹ ਵੀ ਬਲੌਗ ਆ ਜਾਊਗਾ, ਦਿਖਾ ਦਾਂਗੇ ਤੁਹਾਨੂੰ ਜਾਨਵਰ। ਠੀਕ ਹੈ, ਸਤਿ ਸ੍ਰੀ ਅਕਾਲ।